ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਅਸੀਂ ਆਨੰਦ ਪੜ੍ਹੇ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਇੱਕ ਲੋਕ ਗੀਤ ਲੈ ਕੇ, ਜੋ ਕਿ ਅੱਜ ਦੇ ਸਮੇਂ ਵਿੱਚ ਇਹ ਵਾਪਰ ਰਿਹਾ, ਉਹੀ ਤੁਸੀਂ ਆਪੇ ਤੁਹਾਨੂੰ ਲੱਗੂਗਾ, ਹੈ ਨਾ। ਅਤੇ ਅੱਜ ਕੱਲ੍ਹ ਬਹੂਆਂ ਕਿ ਪਹਿਲਾਂ ਸੱਸਾਂ ਦੀ ਬੋਲਦੀ ਸੀ ਅਤੇ ਹੁਣ ਤਾਂ ਨੂੰਹਾਂ ਦੀ ਚੱਲਦੀ ਹੈ। ਅਤੇ ਨੂੰਹਾਂ ਕੀ ਕਰਦੀਆਂ ਨੇ, ਉਹ ਇਹਦੇ ਵਿੱਚ ਪੰਜ ਸੱਤ ਮਾਈਆਂ ਇਕੱਠੀਆਂ ਹੋ ਕੇ ਬੈਠ ਗਈਆਂ, ਫਿਰ ਇੱਕ ਦੂਜਾ ਦਾ ਢਿੱਡ ਫਰੋਲਣ ਲੱਗ ਗਈਆਂ। ਇਹ ਗੀਤ ਤੁਸੀਂ ਇਹੀ ਸੁਣੋਗੇ ਅਤੇ ਜਿਹੜਾ ਮੈਂ ਨੁਕਤਾ ਪਾਉਂਗੀ, ਇੱਕ ਭੈਣ ਨੇ ਮੈਨੂੰ ਪਤਾ ਨਹੀਂ ਅਮਲੋਹ ਤੋਂ ਪਤਾ ਨਹੀਂ ਕਿੱਥੋਂ ਉਹਨੇ ਪੁੱਛਿਆ ਸੀ, ਕਹਿੰਦੀ ਜੀ ਮੇਰੇ ਵਾਲ ਦੋ ਮੂੰਹੇ ਹੋ ਜਾਂਦੇ, ਝੜਦੇ ਨੇ। ਉਹ ਨੁਕਤਾ ਪਾਉਂਗੀ ਇਸ ਤੋਂ ਬਾਅਦ, ਹੈ ਨਾ। ਅਤੇ ਬਹੁਤ ਹੀ ਸੌਖਾ ਜਿਹਾ, ਅਤੇ ਕਾਪੀ ਪੈਨਸਲ ਲੈ ਕੇ ਬੈਠ ਜਿਓ ਅਤੇ ਉਸ ਤੋਂ ਬਾਅਦ ਤੁਰੰਤ ਲਿਖ ਲਿਓ। ਅਤੇ ਲਓ ਆ ਜਾਓ ਇਹਦੇ ਵਿੱਚ ਫਿਰ ਸੁਣਾਈਏ ਮਾਈਆਂ ਦੀਆਂ ਗੱਲਾਂ। ਮਾਈਆਂ ਇੱਕ ਦੂਜੇ ਨੂੰ ਬੈਠ ਕੇ ਫਿਰ ਕੀ ਗੱਲਾਂ ਕਰਦੀਆਂ ਨੇ ਨੂੰਹਾਂ ਬਾਰੇ। ਅਤੇ ਬਿਲਕੁਲ ਤੁਸੀਂ ਦੱਸੋਗੇ ਵੀ ਇਹ ਸੱਚਾਈ ਹੈ ਕਿ ਊਈਂ ਝੂਠ ਹੀ ਬਣਾਤਾ ਕਿਸੇ ਨੇ ਗੀਤ, ਕਿ ਵਾਪਰ ਹੀ ਰਿਹਾ ਗਾ, ਹੈ ਨਾ। ਅਤੇ ਲਓ ਸੁਣੋ, ਮਾਣੋ ਇਸ ਗੀਤ ਦਾ ਆਨੰਦ। ਆਓ ਫਿਰ ਲਾਈਏ ਇਸ ਗੀਤ ਨਾਲ ਵੀ ਰੌਣਕਾਂ। ਇਕੱਠੀਆਂ ਹੋਈਆਂ ਪੰਜ ਸੱਤ ਮਾਈਆਂ, ਬੜੀਆਂ ਨੂੰਹਾਂ ਨੇ ਸਤਾਈਆਂ, ਲੱਗਦੀਆਂ ਮੇਰੀਆਂ ਚਾਚੀਆਂ ਤਾਈਆਂ, ਗੱਲਾਂ ਸੱਚੀਆਂ ਲਿਖਾਈਆਂ ਨੇ। ਆਪ ਵਿਚਾਰੀਆਂ ਭੋਲੀਆਂ ਭਾਲੀਆਂ, ਪਰ ਨੂੰਹਾਂ ਤਿੱਖੀਆਂ ਨੇ। ਆਹ ਜਿਹੜੀ ਪਹਿਲਾਂ ਕਹਿੰਦੀ ਆ, ਇਹਦਾ ਕਹਿੰਦੀ ਇਹਦਾ ਬਾਹਲੀਆਂ ਹੀ ਔਖੀਆਂ। ਸੁਣ ਲਓ। ਪਹਿਲੀ ਬਹਿ ਕੇ ਢਿੱਡ ਫਰੋਲੇ, ਕਹਿੰਦੀ ਮੈਂ ਨੀ ਰੱਖਦੀ ਓਹਲੇ। ਪਹਿਲੀ ਬਹਿ ਕੇ ਢਿੱਡ ਫਰੋਲੇ, ਕਹਿੰਦੀ ਮੈਂ ਨੀ ਰੱਖਦੀ ਓਹਲੇ। ਸਾਡੇ ਨਾਲ ਤਾਂ ਹੋ ਗਈ ਠੱਗੀ, ਮੈਂ ਤਾਂ ਆਪ ਸਾਂਭਦੀ ਖੋਲੇ। ਤੀਜੇ ਦਿਨ ਹੈ ਸ਼ਹਿਰ ਦਾ ਗੇੜਾ, ਪਾਵੇ ਅੱਗ ਵਿੱਚ ਹੱਥ ਕਿਹੜਾ ਨੀ ਅੜੀਓ। ਨੀ ਦਿਨ ਸੁੱਖ ਦੇ ਉੱਠ ਗਏ ਆਖੇ, ਰੋਟੀ ਟੁੱਕ ਮੈਂ ਲਾਵਾਂ ਆਪੇ, ਗੋਡੇ ਦੁਖਦੇ ਨੀ ਅੜੀਓ। ਆਪੇ ਗੋਹਾ ਕੂੜਾ ਕਰਦੀ, ਨਾਲੇ ਫਿਰਾਂ ਮੈਂ ਪਾਣੀ ਭਰਦੀ ਨੀ ਅੜੀਓ। ਦੂਜੀ ਬਿਟਰ ਬਿਟਰ ਜਿਹਾ ਚੱਕੇ, ਕਹਿੰਦੀ ਜਿੰਦ ਨੂੰ ਬੜੇ ਸਿਆਪੇ। ਦੂਜੀ ਬਿਟਰ ਬਿਟਰ ਜਿਹਾ ਚੱਕੇ, ਕਹਿੰਦੀ ਜਿੰਦ ਨੂੰ ਬੜੇ ਸਿਆਪੇ। ਏਸੀ ਛੱਡ ਕੇ ਸੁੱਤੀ ਰਹਿੰਦੀ ਨੀ, ਕੰਮ ਧੰਦਾ ਕਰਦੀ ਮੈਂ ਆਪੇ ਨੀ ਅੜੀਓ। ਨਹੀਂਓ ਹੋਰ ਕਿਸੇ ਦੀ ਸਹਿੰਦੀ, ਨਹੀਂਓ ਹੋਰ ਕਿਸੇ ਦੀ ਸਹਿੰਦੀ। ਜੇ ਕੁਝ ਕਹੀਏ ਤਾਂ ਭੱਜ ਭੱਜ ਪੈਂਦੀ ਨੀ ਅੜੀਓ। ਮੈਂ ਤਾਂ ਡਰਦੀ ਕੁਝ ਨਾ ਬੋਲਾਂ, ਮੈਂ ਤਾਂ ਡਰਦੀ ਕੁਝ ਨਾ ਬੋਲਾਂ, ਪਰ ਪਸ਼ੂਆਂ ਵਿੱਚ ਗਾਲਾਂ ਕੱਢਦਾ ਕਮਲਾ ਟੋਲਾ ਨੀ ਅੜੀਓ। ਤੀਜੀ ਬੈਠੀ ਚੁੱਪ ਜਿਹੀ ਵੱਟੀ, ਤੀਜੀ ਬੈਠੀ ਚੁੱਪ ਜਿਹੀ ਬੈਠੀ, ਕਹਿੰਦੀ ਜਮਾਂ ਈ ਪੋਚਤੀ ਫੱਟੀ, ਕਹਿੰਦੀ ਜਮਾਂ ਪੋਚਤੀ ਫੱਟੀ। ਨੀ ਸਾਡੇ ਆਲੀ ਦਾ ਕੀ ਦੁੱਖ ਦੱਸਾਂ, ਧਰਦੀ ਫੋਨ ਨਹੀਂ ਉਹ ਰੱਖਦੀ ਚੱਕੀ ਨੀ ਅੜੀਓ।
ਭੈਣੇ ਸੱਚੀ ਬੜੇ ਸਤਾਏ, ਭੈਣੇ ਸੱਚੀ ਬੜੇ ਸਤਾਏ, ਭੱਜ ਭੱਜ ਬੂਹੇ ਵੱਲ ਨੂੰ ਜਾਵੇ, ਭੱਜ ਭੱਜ ਬੂਹੇ ਵੱਲ ਨੂੰ ਜਾਵੇ। ਜੇ ਮੈਂ ਰੋਕਾਂ ਟੋਕਾਂ ਭਾਂਡੇ ਚੱਕ ਚੱਕ ਮਾਰੇ, ਨੀ ਭਾਂਡੇ ਚੱਕ ਚੱਕ ਮਾਰੇ, ਨੀ ਹੋ ਗਈ ਮੇਰੇ ਤੋਂ ਗੁਸਤਾਖੀ, ਮੰਗਦੀ ਥੋਡੇ ਕੋਲੋਂ ਮਾਫੀ, ਗੱਲ ਨੂੰ ਇੱਥੇ ਮੁਕਾਵਾਂ ਨੀ। ਦੋ ਤਿੰਨ ਰਹਿ ਗਈਆਂ ਸ਼ੇਰ ਕਰ ਦਿਓ, ਦੋ ਤਿੰਨ ਰਹਿ ਗਈਆਂ ਸ਼ੇਰ ਕਰ ਦਿਓ, ਉਹਨਾਂ ਦੀ ਗੱਲ ਫੇਰ ਸੁਣਾਵਾਂ ਨੀ। ਨੀ ਅੜੀਓ ਉਹਨਾਂ ਮਾਈਆਂ ਦੀ ਗੱਲ ਫੇਰ ਸੁਣਾਵਾਂ ਨੀ। ਲਓ ਜੀ, ਗੀਤ ਹੋਇਆ ਪੂਰਾ। ਤਿੰਨ ਕੁ ਦੀਆਂ ਗੱਲਾਂ ਦੱਸਤੀਆਂ, ਕਹਿੰਦੀ ਬਸ ਬਾਕੀ ਦਾ ਫਿਰ ਮੈਨੂੰ ਹੁਣ ਫੇਰ ਸੁਣਾਊ ਉਹਨਾਂ ਦੀ ਗੱਲ। ਅਤੇ ਉਹਨੇ ਸੁਣਾਤੀਆਂ ਸਾਰੀਆਂ, ਤੁਸੀਂ ਸੁਣੀ ਲਈਆਂ ਅਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਗੀਤ ਦੇ ਵਿੱਚ ਜਮਾਂ ਬਿਲਕੁਲ ਸਹੀ ਹੋਈ ਸੱਚੀਆਂ ਸੁਣਾਈਆਂ ਬੁੜੀਆਂ ਨੇ ਕਿ ਊਈਂ ਝੂਠ ਮਾਰਦੀਆਂ ਨੇ। ਇਹ ਕੁਛ ਹੁਣ ਆਮ ਘਰਾਂ 'ਚ ਇਹੀ ਹੋ ਰਿਹਾ, ਜਿਹੜਾ ਕਿ ਨਹੀਂ ਹੋਣਾ ਚਾਹੀਦਾ, ਹੈ ਨਾ। ਅਤੇ ਲਓ ਹੁਣ ਆ ਜਾਓ ਤੁਸੀਂ ਤੰਦਰੁਸਤੀ ਵੱਲ। ਉਹ ਇੱਕ ਭੈਣ ਨੇ ਅਮਲੋਹ ਤੋਂ ਮੈਨੂੰ ਫੋਨ ਕਰਿਆ, ਮੇਰਾ ਤਾਂ ਖਿਆਲ ਅਮਲੋਹ ਤੋਂ ਹੀ ਕਰਿਆ ਸੀ, ਮੈਂ ਭੁੱਲ ਜਾਂਦੀ ਹਾਂ, ਕਈਆਂ ਦੇ ਫੋਨ ਆਉਂਦੇ ਰਹਿੰਦੇ ਨੇ ਨਾ। ਤਾਂ ਉਹ ਕਹਿੰਦੀ ਵੀ ਮੇਰੇ ਵਾਲ ਝੜਦੇ ਨਾਲੇ ਦੋ ਮੂੰਹੇ ਹੋ ਜਾਂਦੇ। ਜੇ ਉਹ ਸੁਣਦੀ ਹੋਊ ਭੈਣ ਬੇਟੀ ਮੇਰੀ, ਤਾਂ ਉਹ ਜ਼ਰੂਰ ਨੋਟ ਕਰ ਲਓ, ਤੁਸੀਂ ਵੀ ਕਰ ਲਓ, ਜਿਹਦੇ ਕਿਸੇ ਨੂੰ ਇਹ ਪ੍ਰੋਬਲਮ ਹੈ ਜ਼ਰੂਰ ਦੱਸਿਓ। ਉਹ ਪਤਾ ਕੀ ਲੈਣਾ, ਇੱਕ ਚਮਚਾ ਆਪਾਂ ਪਿਆਜ਼ ਦੇ ਰਸ ਦਾ ਲੈਣਾ, ਪਿਆਜ਼ ਗੰਢੇ ਦੇ ਰਸ ਦਾ, ਪਿਆਜ਼ ਦੇ ਰਸ ਦਾ ਇੱਕ ਚਮਚਾ ਲੈ ਲਓ ਅਤੇ ਉਹਦੇ 'ਚ 2 ਚਮਚੇ ਨਾਰੀਅਲ ਦਾ ਤੇਲ ਮਿਲਾ ਲਓ। ਜੇ ਹੁਣ ਆਪਾਂ ਨੂੰ ਪਤਾ ਵੀ ਜ਼ਿਆਦਾ ਨੇ ਉਹ, ਤਾਂ ਤੁਸੀਂ ਇਹ ਮਿਕਦਾਰ ਐਵੇਂ ਇੱਕ ਰੱਖਣੀ ਆ, ਮਤਲਬ ਇਹਦਾ ਕੁਆਂਟਿਟੀ ਅਤੇ ਮਤਲਬ ਬਰਾਬਰ ਹਿੱਸਾ। ਜੇ ਜਾਂ 2 ਚਮਚੇ ਲਵੋਗੇ ਜੇ ਪਿਆਜ਼ ਦੇ ਰਸ ਦੇ, ਤਾਂ 4 ਚਮਚੇ ਉਹਦੇ ਪਾ ਲਓ ਆਪਣੇ ਨਾਰੀਅਲ ਦੇ ਤੇਲ ਦੇ। ਤੁਸੀਂ ਪਹਿਲੇ ਤੋਂ ਸਮਝ ਲਓ, ਫਿਰ ਉਹ ਤੋਂ ਦੁੱਗਣਾ ਤਿੱਗਣਾ ਜਿਵੇਂ ਮਰਜ਼ੀ ਨਾਲ ਤੁਸੀਂ ਬਣਾਉਣਾ ਬਣਾ ਸਕਦੇ ਹੋ। ਅਤੇ ਇੱਕ ਚਮਚਾ ਪਿਆਜ਼ ਦੇ ਰਸ ਦਾ ਅਤੇ 2 ਚਮਚੇ ਨਾਰੀਅਲ ਦੇ ਰਸ ਦੇ। ਹੁਣ ਤੁਹਾਡਾ ਸਿਰ 'ਤੇ ਜ਼ਿਆਦਾ ਲੱਗਣਾ ਤਾਂ ਤੁਸੀਂ 2 ਚਮਚੇ ਪਿਆਜ਼ ਦੇ ਰਸ ਦੇ, ਤਾਂ 4 ਚਮਚੇ ਨਾਰੀਅਲ ਦੇ, ਹੈ ਨਾ। ਇਹ ਮਿਲਾ ਕੇ ਤੁਸੀਂ ਵਾਲਾਂ ਦੀਆਂ ਜੜ੍ਹਾਂ 'ਚ ਲਗਾਓ, ਖੂਬ ਐਂ ਜੜ੍ਹਾਂ 'ਚ ਮਾਲਿਸ਼ ਕਰੋ, ਹੈ ਨਾ। ਇਹਨੂੰ 2 ਘੰਟੇ ਲਾਈ ਰੱਖੋ। 2 ਘੰਟਿਆਂ ਬਾਅਦ ਫਿਰ ਤੁਸੀਂ ਆਪਦੇ ਸਿਰ ਨੂੰ ਨਾਰਮਲ ਪਾਣੀ ਨਾਲ ਧੋਏ, ਸਾਬਣ ਸੁਬਣ ਨਾਲ ਲਾਇਓ, ਹੈ ਨਾ। ਇਹ ਤੁਸੀਂ ਪਤਾ ਕਿ ਹਫ਼ਤੇ ਦੇ ਵਿੱਚ ਤਿੰਨ ਚਾਰ ਵਾਰੀ, ਤਿੰਨ ਵਾਰੀ ਲੱਗ ਜੇ ਤਾਂ ਵੀ ਚੰਗਾ, ਚਾਰ ਵਾਰੀ ਲੱਗ ਜੇ ਤਾਂ ਵੀ ਹੈਗਾ। ਅਤੇ ਇੱਕ ਇੱਕ ਦਿਨ ਛੱਡ ਕੇ ਲਾ ਲਓ, ਹੈ ਨਾ। ਅਤੇ ਹਰ ਹਾਲਤ ਵਿੱਚ ਤੁਹਾਡੇ ਵਾਲ ਝੜਨਗੇ ਨਹੀਂ, ਨਾ ਦੋ ਹੋਣ, ਮਜ਼ਬੂਤ ਹੋ ਜਾਣਗੇ। ਨੋਟ ਕਰ ਲਿਆ ਸਾਰਿਆਂ ਨੇ? ਅਤੇ ਲਓ, ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ।